ਸਾਡੇ ਸਾਰੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਅ, ludhiana ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ, ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ inderjeet kaur ਦੇ ਰੂਪ ਦੇ ਵਿੱਚ ludhiana ਨੂੰ ਅੱਜ aam aadmi party ਵੱਲੋਂ, ludhiana ਵਾਸੀਆਂ ਵੱਲੋਂ ਮਿਲੇ ਨੇ। ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ, ਸਾਡੇ ਛੇ ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪ੍ਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਅ, ਡਿਪਟੀ ਮੇਅਰ ਅ, ਸਾਡੇ ਛੋਟੇ ਵੀਰ ਆਤਮ ਅ, ਨਗਰ ਹਲਕੇ ਤੋਂ ਪ੍ਰਿੰਸ ਜੋਹਰ। ਇਹ ਤਿੰਨੇ ਅ, ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, aam aadmi party ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ludhiana ਦੇ ਅ, ਦੇ ਅ, ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ludhiana ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕੌਂਸਲਰਸ ਤੋਂ ਲੈ ਕੇ ਸਾਡੇ ਸਾਰੇ ਅ, ਸਤਿਕਾਰਯੋਗ ਐਮਐਲਏ ਸਾਹਿਬਾਨ, ਅ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਅ, ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਅ, ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ ਛਿਆਲੀ ਅ, ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਪੈਂਤੀ ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੈਂਤੀ ਤੋਂ ਦੇ ਵਿੱਚੋਂ ਪੈਂਤੀ ਦੇ ਉੱਪਰ ਹੀ aam aadmi party ਦੇ ਸਾਡੇ ਜਿਹੜੇ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। ਸੌ ਪਰਸੈਂਟ ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ aam aadmi party ਦਾ ਚੱਲ ਰਿਹਾ ਇਹਨਾਂ ਕੌਂਸਲਰ ਕੌਂਸਲ ਔਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ, ਪ੍ਰਿੰਸੀਪਲ inderjeet kaur ਜੀ ਦਾ ਅ, ਨੂੰ ਮੁਬਾਰਕਾਂ, ਅ, ਪ੍ਰਾਸ਼ਰ ਸਾਹਿਬ ਨੂੰ ਔਰ ਜੌਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ, ਉੱਥੇ ਹੀ ਵਿਸ਼ੇਸ਼ ਤੌਰ ਤੇ, ਉਚੇਚੇ ਤੌਰ ਤੇ ludhiana ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ aam aadmi party ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ, aam aadmi party ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਹੈ। ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ, ਅ, ludhiana ਦੇ, ਅ, ਸਾਡੇ ਬੱਗਾ ਜੀ, ਅ, ਭੋਲਾ ਜੀ ਔਰ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ ਅ, ਔਰ ਪੱਪੀ ਜੀ, ਅ, ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ। ਉਹਨਾਂ ਦੀ ਅ, ਇੱਛਾ ਸੀ ਕਿ ਅ, ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ। ਸੋ ਉਹਨਾਂ ਦੀ ਵੀ ਅੱਜ ਇੱਛਾ ਹੈ। ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ। ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ, ਸਾਰੇ ਕੌਂਸਲਰਸ ਨੂੰ ਕਹਿਣਾ ਚਾਹੂੰਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮਿਆਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ, ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘੁਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਹਾਂ, ਡੰਕੇ ਦੀ ਚੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ, ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ, ਸੋ ਹੁਣ ਸਮਾਂ, ਹੁਣ ਮੌਕਾ, ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ, ਜੋ ਕਿ ਇੰਡਸਟਰੀਅਲ ਹੱਬ ਹੈ, ਜੋ ਕਿ ਦਿਲ ਹੈ ਪੂਰੇ ਪੰਜਾਬ ਦਾ, ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ।
ਅਮਨ ਜੀ, ਆਪੋਜੀਸ਼ਨ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ, ਆਪੋਜੀਸ਼ਨ ਨਾਰਾਜ਼ ਹੈ।
ਆਪੋਜੀਸ਼ਨ ਨੇ ਤਾਂ ਨਾਰਾਜ਼ ਹੀ ਰਹਿਣਾ ਜੀ, ਉਹ ਤਾਂ ਜੇ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਦੋਂ ਜਵਾਕ ਹਾਰਦਾ ਹੁੰਦਾ ਉਹ ਰੁੰਡੀ ਪਾ ਲੈਂਦੇ, ਉਹਨਾਂ ਦਾ ਕੰਮ ਤਾਂ ਉਹ ਹੈ। ਹੁਣ ਜਿੱਤੇ
ਹੋਰ ਇਤਿਹਾਸ ਸੀਗਾ ਜੀ, ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਰੱਖਿਆ ਗਿਆ।
ਇਸ ਤਰ੍ਹਾਂ ਹੈ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ, ਉਹ ਕਹਿ ਰਹੇ ਸੀ ਕਿ VOTING ਹੋਣੀ ਚਾਹੀਦੀ ਹੈ, ਐਕਟ ਦੇ ਵਿੱਚ ਲਿਖਿਆ ਬੈਲਟ ਦੇ ਵਿੱਚ, ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ, ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾਂ ਪੜ੍ਹੇ ਜਾਂਦੇ ਨੇ। ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਈ ਰੇਜ਼ਿੰਗ ਹੈਂਡਸ ਹੈ, ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ।
ਨਹੀਂ, ਕਈ ਤਾਂ ਕਹਿੰਦੇ ਸਾਨੂੰ ਵਧਾਈ ਦੇਣ ਦਾ ਵੀ ਮੌਕਾ ਨਹੀਂ ਦਿੱਤਾ ਜੀ।
ਇਹ ਵੀ ਇਤਿਹਾਸ ਰਚਿਆ ਗਿਆ ਅੱਜ।
ਦੇਖੋ ਸੁਣੋ, ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ, ਜੋ ਇਸ ਹਾਊਸ ਦਾ ਡੈਕੋਰਮ ਹੁੰਦਾ ਨਾ ਜੀ ਇਲੈਕਸ਼ਨ ਦਾ, ਉਹਦੇ ਵਿੱਚ ਸਿਰਫ ਆਫੀਸਰਸ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ, ਉਹਦੇ ਚ mc ਔਰ ਕੰਸਰਨਡ ਐਮਐਲਏ ਉਹ ਹੁੰਦੇ ਨੇ। ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ। ਆ ਹੁਣ ਦਸ ਮਿੰਟ ਪਹਿਲਾਂ ਇਲੈਕਸ਼ਨ ਮੁੱਕੇ, ਤੁਹਾਡੇ ਸਨਮੁਖ ਹੋ ਰਹੇ ਹਾਂ।
ਅਰੋੜਾ ਸਾਹਿਬ, ਪੰਜ ਮੇਅਰ ਤੁਸੀਂ ਬਣਾਏ ਨੇ ਜ਼ਿਲ੍ਹੇ ਵਿੱਚ, ਤੇ ਲੁਧਿਆਣਾ 'ਚ ਕੱਲਾ ਮਹਿਲਾ ਕਿਉਂ ਚੁਣੀ ਗਈ, ਚਾਰ ਚ ਕਿਉਂ ਨਹੀਂ?
ਹਾਂਜੀ, ਨਹੀਂ ਤੁਹਾਡਾ ਕੀ ਕਹਿਣਾ ਵੀ ਲੁਧਿਆਣੇ ਨਹੀਂ, ਤੁਹਾਡਾ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮਤਲਬ ਪੰਜ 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 ਜ਼ਿਲ੍ਹੇ, ਨਾ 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 ਤੇ ਲੁਧਿਆਣਾ 'ਚ ਚੁਣਿਆ ਮਹਿਲਾ, ਹੋਰ ਵੀ ਜ਼ਿਲ੍ਹੇ ਸੀਗੇ, ਲੁਧਿਆਣਾ ਕਿਉਂ ਚੁਣਿਆ?
ਲੁਧਿਆਣਾ ਚ ਮਹਿਲਾ ਨਹੀਂ ਹੋਣੇ ਚਾਹੀਦੇ ਸੀਗੇ? ਨਹੀਂ, ਉਹਦੇ ਚ ਦਿੱਕਤ ਕੀ ਹੈ ਜੀ? ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਜੀ।
ਪਹਿਲੀ ਵਾਰ
ਤੇ ਬੈਠਣ ਜਾ ਰਹੇ ਔਰ ਮਹਿਲਾ ਬੈਠ ਰਹੇ ਆ, ਕੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਾਰੇ ਮੀਡੀਆ ਭਰਾਵਾਂ ਨੂੰ, ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਧੰਨਵਾਦ ਉਸ ਪਰਮਾਤਮਾ ਦਾ, ਸਮੁੱਚੀ aam aadmi party ਦੀ ਲੀਡਰਸ਼ਿਪ ਦਾ, ਹਾਈ ਕਮਾਂਡ ਦਾ, ਜਿਨ੍ਹਾਂ ਨੇ ਇਸ ਯੋਗ ਸਮਝਿਆ ਔਰ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਦਿੱਤੀ। ਔਰ ਮੈਂ ਇਹੀ ਕਹਾਂਗੀ ਕਿ ਅਸੀਂ ਸਾਰੇ ਰਲ ਕੇ, ਇਸ ਤੋਂ ਪਹਿਲਾਂ ਐਮਐਲਏ ਸਾਹਿਬਾਨ ਇੰਨਾ ਡਿਵੈਲਪਮੈਂਟ ਦਾ ਕੰਮ ਲੁਧਿਆਣੇ ਦੇ ਵਿੱਚ ਕਰ ਰਹੇ ਨੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਲੁਧਿਆਣੇ ਦੇ ਡਿਵੈਲਪਮੈਂਟ ਦੇ ਕੰਮ ਹੈ ਉਹ ਵੱਧ ਤੋਂ ਵੱਧ ਕੀਤੇ ਜਾਣ।
ਮੈਮ, ਤੁਹਾਡੇ ਆਪਣੇ ਏਰੀਆ ਦੇ ਵਿੱਚ ਬੁੱਢੇ ਨਾਲੇ ਦਾ ਮੁੱਦਾ ਬਹੁਤ ਸਰਗਰਮ ਹੈ, ਉਹਦੇ ਉੱਤੇ ਕੀ ਪਲੈਨਿੰਗ ਰਹੇਗੀ?
ਜੋ ਵੀ ਫਰਦਰ ਪਲੈਨਿੰਗ ਹੋਏਗੀ, ਲਗਾਤਾਰ ਉੱਤੇ ਕੰਮ ਚੱਲ ਰਿਹਾ ਆ ਔਰ ਜੋ ਵੀ ਕੰਮ ਹੋਏਗਾ ਪੋਜ਼ਿਟਿਵ ਵੇ ਨਾਲ ਹੋਏਗਾ। ਲੁਧਿਆਣੇ ਦਾ ਇਕੱਲਾ ਇੱਕ ਹਿੱਸਾ ਹੀ ਨਹੀਂ, ਹਰ ਹਿੱਸੇ ਦੇ ਵਿੱਚ ਜਿੱਥੇ ਡਿਵੈਲਪਮੈਂਟ ਦੀ ਲੋੜ ਹੈ ਉਹਨੂੰ ਪੂਰਾ ਕਰਕੇ ਲੁਧਿਆਣੇ ਨੂੰ ਨੰਬਰ ਇੱਕ ਸ਼ਹਿਰ ਬਣਾਇਆ ਜਾਏਗਾ।
ਮੈਡਮ, ਕਰਪਸ਼ਨ ਨੂੰ ਲੈ ਕੇ ਕੀ ਕਹੋਗੇ ਜੀ? ਕਰਪਸ਼ਨ ਨੂੰ ਲੈ ਕੇ ਨਗਰ ਨਿਗਮ ਦੇ ਵਿੱਚ ਬਹੁਤ ਸਾਰੀ ਕਰਪਸ਼ਨ ਹੁੰਦੀ ਆ ਕਿਤੇ ਨਾ ਕਿਤੇ, ਉਹ ਤੇ ਕਿਸ ਤਰ੍ਹਾਂ ਨੱਥ ਪਾਈ ਜਾਊਗੀ?
aam aadmi party ਦਾ ਇੱਕੋ ਹੀ ਟੀਚਾ ਹੈ ਕਿ ਇਮਾਨਦਾਰੀ ਦੇ ਨਾਲ ਕੰਮ ਕਰਨਾ। ਅੱਜ ਉਸ ਇਮਾਨਦਾਰੀ ਦੀ ਮਿਸਾਲ ਤੁਹਾਡੇ ਸਾਹਮਣੇ ਇਹ ਸਾਰੇ ਐਮਐਲਏ ਸਾਹਿਬਾਨ, ਸਾਡੇ ਪ੍ਰਧਾਨ ਸਾਹਿਬ ਤੇ ਇਹ ਸਾਰੇ ਕੌਂਸਲਰ ਸਾਹਿਬਾਨ ਬੈਠੇ ਨੇ, ਔਰ ਇਸ ਟੀਚੇ ਨੂੰ ਮੁੱਖ ਰੱਖਦੇ ਹੋਏ ਜੋ ਕਰਪਸ਼ਨ ਹੈ ਉੱਤੇ ਵੀ ਨੱਥ ਪਾਈ ਜਾਏਗੀ ਔਰ ਡੇ ਵਨ ਤੋਂ ਜਿਹੜਾ ਉਹ ਕੰਮ ਪੂਰੇ ਤਰੀਕੇ ਨਾਲ ਕੀਤਾ ਜਾਏਗਾ।
ਆਪੋਜੀਸ਼ਨ ਨੂੰ ਲੈ ਕੇ ਕਿਵੇਂ ਚੱਲੋਗੇ ਜੀ? ਆਪੋਜੀਸ਼ਨ ਨੂੰ ਲੈ ਕੇ ਕਿਵੇਂ, ਜਿਵੇਂ ਅੱਜ ਉਹਨਾਂ ਨੇ ਆਪੋਜੀਸ਼ਨ ਨੇ ਜਿਹੜਾ ਬਾਹਰ ਦੇਖਿਆ ਕਿ ਰੋਸ ਕੀਤਾ।
ਓਪੋਜੀਸ਼ਨ ਇਹ ਤੁਸੀਂ ਕਹਿ ਰਹੇ ਹੋ, ਪਰ ਮੈਂ ਓਪੋਜੀਸ਼ਨ ਨਹੀਂ ਮੰਨਦੀ। ਇਹ ਸਾਰੇ ਸਾਡੇ ਭੈਣ ਭਰਾ ਨੇ ਔਰ ਅਸੀਂ ਸਾਰੇ ਰਲ ਕੇ ਪਹਿਲ ਦੇ ਆਧਾਰ ਦੇ ਉੱਤੇ ਲੁਧਿਆਣੇ ਦੀ ਡਿਵੈਲਪਮੈਂਟ ਦਾ ਕਰਾਂਗੇ।